ਕਈ ਕੁੱਤੇ ਭੌਂਕਦੇ ਆ, ਕਈ ਕੁੱਤੀਆਂ ਭੌਂਕਦੀਆਂ, ਆਪਾਂ ਕਦੀ ਪਰਵਾਹ ਨਹੀਂ ਕੀਤੀ।
ਆਏ
ਕਤੀੜ ਭੌਂਕਦੀ ਕਤੀੜ, ਕਤੀੜ ਦੇ ਵੱਲ ਪਰਵਾਹ ਨਹੀਂ ਕਰਨੀ।
ਬਸ ਬਸ, ਆਪਾਂ ਕਦੀ ਪਰਵਾਹ ਨਹੀਂ ਕੀਤੀ। ਬਸ ਬਸ, ਬਸ ਸਿੱਧੀ ਜਿਹੜੀ ਗੱਲ ਆ, ਆਪਾਂ ਕਦੀ ਪਰਵਾਹ ਨਹੀਂ ਕੀਤੀ।
ਇਹ ਗੱਲ ਬੜੀ ਖਰੀ ਕਹੀ ਜੇ ਮੈਡਮ ਨੇ, ਠੀਕ ਹੈ।
ਕਈ ਕੁੱਤੇ ਭੌਂਕਦੇ ਫਿਰਦੇ ਜੀ, ਮੈਸੇਜ ਕਰੀ ਜਾਣ, ਕੋਈ ਚੱਕਰ ਨਹੀਂ ਮੈਨੂੰ।
ਚੱਕਰ ਨਹੀਂ ਗੁਰੂਆ, ਇੱਕ ਵਾਰੀ ਗੁਰੂਆ ਕਹਿ ਦੋ,
ਫੇਮਸ ਹੋ ਜਾਣਾ ਬਸ।
ਫੇਮਸ ਹੋਏ ਨਾ ਤੁਸੀਂ।
ਸਾਰੀਆਂ ਗੱਲਾਂ ਛੱਡ, ਪਹਿਲਾਂ ਤੂੰ ਇਹ ਦੱਸ ਫੇਮਸ ਕੀ ਹੁੰਦਾ ਹੈ? ਕਿ ਤੂੰ ਵੀ ਮੁਸ਼ਕੀ ਦੇ ਨਾਲ ਕਲਾਸਾਂ ਲਾਉਂਦੀ ਰਹੀ ਆ? ਉਹ ਵੀ ਇਹ ਤੇਰੇ ਵਾਂਗੂ ਬੋਲਦੀ ਆ। ਮੇਰੇ ਵਾਂਗੂ ਜੇ ਨਹੀਂ ਅੰਗਰੇਜ਼ੀ ਆਉਂਦੀ ਤੇ ਚੁੱਪ ਕਰਕੇ ਬੈਠੀ ਰਿਹਾ ਕਰ, ਫੇਮਸ ਨਾ ਬੋਲਿਆ ਕਰ। ਲੋਕਾਂ ਨੂੰ ਨਾ ਇਹੋ ਜਿਹੇ ਸ਼ਬਦ ਸਿਖਾਓ। ਦੂਸਰੀ ਗੱਲ, ਹੁਣ ਤੂੰ ਕਹਿੰਦੀ ਆ ਕਿ ਲੋਕ ਤਾਂ ਕੁੱਤੇ ਆ, ਭੌਂਕਦੇ ਆ, ਫਲਾਨਾ ਢਿਮਕਣਾ, ਉਹਨਾਂ ਦੇ ਲੋਕਾਂ ਦੇ ਸਿਰਾਂ ਤੋਂ ਚੱਲਦੇ ਜੇ ਤੁਸੀਂ। ਅੱਜ ਤੁਸੀਂ ਲੋਕਾਂ ਨੂੰ ਗਲਤ ਬੋਲਣ ਲੱਗ ਜਾਂਦੇ ਜੇ। ਕਰਦੀ ਕੀ ਆ ਵਿੰਗੀ ਜੀ।
कैसा लगा मेरा मजाक?
ਤੇ ਸਟਾਰ ਸਾਹਿਬ ਆ ਗਏ ਨੇ, ਲਾਗੇ ਚਾਗੇ ਨਹੀਂ ਕਿਤੇ, ਲਾਗੇ ਚਾਗੇ ਕਿਤੇ ਘੁੰਮਣ ਦੇ ਨੇ ਤੇ ਮੈਂ ਉਹਨਾਂ ਦੀ ਵੇਟ ਕਰਨੀ ਆ, ਬਸ ਆ ਜਾਣ ਤੇ ਆਪਾਂ ਇੰਟਰਵਿਊ ਸ਼ੁਰੂ ਕਰੀਏ। ਐਤਕੀ ਇੰਟਰਵਿਊ ਵਿੱਚ ਨਾ ਆਪਾਂ ਸਾਰੇ ਸਵਾਲ ਪੁੱਛਣੇ ਨੇ, ਜੋ ਵੀ ਕਿੱਥੇ ਰਹਿੰਦੇ ਨੇ, ਕਿੱਥੋਂ ਆਉਂਦੇ ਨੇ, ਘਰ-ਬਾਰ ਇਹ ਉਹ ਨਾ ਆਪਾਂ ਸਾਰਾ ਕੁਝ ਪੁੱਛਣਾ ਭੈਣ ਨੂੰ ਆਪਾਂ, ਠੀਕ ਹੈ ਜੀ। ਤੇ ਐਡੇ ਵੱਡੇ ਸਟਾਰ ਹੋ ਕੇ ਇਹਨਾਂ ਨੂੰ ਕਿੱਦਾਂ ਦਾ ਫੀਲ ਹੁੰਦਾ ਏ ਵੀ ਅਸੀਂ ਵੀ ਜਦੋਂ ਬਣੀਏ ਅਸੀਂ ਵੀ ਫਿਰ ਉਸ ਹਿਸਾਬ ਨਾਲ ਤਿਆਰੀ ਕਰ ਲੈਂਦੇ।
ਇੱਕ ਸਾਈਡ ਕਹਿੰਦੇ ਵਾ ਕਿ ਮੇਰੀ ਭੈਣ ਵਾ, ਮੈਂ ਆਪਣੀ ਭੈਣ ਨੂੰ ਮਿਲਣ ਆਇਆ ਏ, ਠੀਕ ਆ ਨਾ? ਤੇ ਦੂਸਰੀ ਸਾਈਡ ਤੁਸੀਂ ਆ ਰੀਲਾਂ ਪਾਈ ਜਾਂਦੇ ਜੇ ਇਹੋ ਜਿਹੇ ਪਿਆਰ ਮੁਹੱਬਤਾਂ ਵਾਲੀਆਂ, ਜਾਂ ਫਿਰ ਕੋਈ ਭਰਾ ਭਰੂ ਵਾਲਾ ਸੌਂਗ ਲਾ ਲੈਂਦੇ ਨਾ, ਉਹ ਤੇ ਠੀਕ ਸੀ। ਸਾਨੂੰ ਪਤਾ ਤੂੰ ਗਲਤ ਤੇ ਨਹੀਂ ਗਾ, ਫਿਰ ਰਿਸ਼ਤਾ ਤੇ ਇੱਕ ਰੱਖਣਾ। ਉਹੋ ਜਿਹੀ ਉਹ ਆ, ਇਹ ਨਾਲ ਸਟਾਰ ਕਿਹੜੇ ਬੰਨਿਓ ਲੱਗਦੀ? ਕਿਉਂ ਐਵੇਂ ਪੰਪ ਦੇਈ ਜਾਂਦੇ ਜੇ ਰੀਲਾਂ ਤੇ ਨੱਚਣ ਵਾਲਿਆਂ ਨੂੰ ਤੁਸੀਂ ਸਟਾਰ ਸਮਝਦੇ ਜੇ?
ਸਟਾਰ ਬਣਾਂਗੇ ਜਦੋਂ ਫਿਰ, ਕਿਉਂ ਜੀ? ਆ ਵੇਖ ਲਓ, ਵੇਟ ਕਰਾਣੇ ਲਾ ਦਿੰਦੇ ਸਾਨੂੰ। ਲਓ ਜੀ, ਮੈਡਮ ਜੀ ਆ ਗਏ ਨੇ। ਅੱਜ ਪੌੜੀਆਂ ਨਹੀਂ ਚੱਲਣ ਦੀਆਂ ਮੈਡਮ ਜੀ, ਚੱਲਣਾ ਪੈਣਾ। ਓ ਵੇਖ ਲਓ ਜੇ ਜਦੋਂ ਸਟਾਰ ਸਾਹਿਬ ਆਉਂਦੇ ਨੇ ਤੇ ਸਭ ਜਾਮ ਕਰ ਦਿੰਦੇ, ਚੱਕਾ ਜਾਮ, ਪੌੜੀਆਂ ਜਾਮ। ਹਾਂਜੀ,
ਸਟਾਰ ਵੇਖ ਲਓ, ਮੈਂ ਕਿਹਾ ਪਤਾ ਨਹੀਂ ਕਿੱਡਾ ਕੁ ਵੱਡਾ ਸਟਾਰ ਆਉਣ ਡਿਆ ਏ, ਤੇ ਉਹ ਸਿੱਧਰੀ ਆਈ ਆ ਰੀਲਾਂ ਤੇ ਨੱਚਣ ਵਾਲੀ, ਜਿਹੜੀ ਵਿੰਗੀ ਟੇਢੀ ਹੋ ਹੋ ਕੇ ਤੁਰਦੀ ਆ ਤੇ ਲੋਕਾਂ ਨੂੰ ਮੂਰਖ ਬਣਾਉਂਦੀ ਆ। ਇਹ ਵੀ ਵਿਊ ਦੇ ਚੱਕਰਾਂ ਦੇ ਵਿੱਚ ਹੀ ਆਇਆ ਇੱਥੇ, ਹੋਰ ਇਹਨੂੰ ਕੀ ਐਡੀ ਅੱਗ ਲੱਗੀ ਸੀ ਅੱਧੀ ਰਾਤ ਵੀਡੀਓ ਬਣਾਉਣ ਦੀ।
ਖਾਣੇ ਹੀ ਖਾਵਾਂਗੇ, ਠਹਿਰ ਕੇ ਖਾਵਾਂਗੇ।
ਨਹੀਂ ਭੁੱਖ, ਟਾਈਮ ਹੋ ਗਿਆ, 9:15 ਹੋ ਗਏ ਨੇ।
ਤੇ ਫਿਰ ਕਿਹੜੀ ਗੱਲ ਆ, 9:15 ਹੋ ਗਏ ਤੇ।
ਵੇਖ ਲਓ। ਨਹੀਂ ਨਹੀਂ, ਸ਼ਰਮਾਓ ਨਾ ਤੁਸੀਂ।
ਕੋਈ ਗੱਲ ਨਹੀਂ।
ਤੂੰ ਇਸ ਟਾਈਮ ਅੱਧੀ ਰਾਤ ਆਈ ਆ ਕਿਸੇ ਨੂੰ ਮਿਲਣ ਵਾਸਤੇ ਤੇ ਤੇਰੇ ਘਰ ਦੇ ਤੁਹਾਨੂੰ ਕੁਛ ਨਹੀਂ ਕਹਿੰਦੇ? ਉਹ ਪੁੱਛਦੇ ਨਹੀਂ ਕਿ ਕਿੱਥੇ ਚੱਲੀ ਇਸ ਟਾਈਮ? 9:15 ਹੋ ਗਏ, ਉਹਨੇ ਆਪ ਹੀ ਟਾਈਮ ਦੱਸਤਾ ਇਹ 9:15। ਤੁਹਾਨੂੰ ਪਤਾ ਅਕਸਰ ਘੰਟਾ 2-3 ਘੰਟੇ ਬੈਠੇ ਹੋਣਗੇ, ਰੀਲਾਂ ਬਣਾਈਆਂ ਹੋਣਗੀਆਂ, ਜਾਂਦੀ ਨੂੰ ਕਿੰਨਾ ਟਾਈਮ ਲੱਗਾ ਹੋਊਗਾ ਤੇ ਅੱਧੀ ਰਾਤ ਘਰੇ ਗਈ ਹੋਊਗੀ ਤੇ ਘਰੇ ਕੀ ਕਹਿ ਕੇ ਆਈ ਹੋਊਗੀ ਤੇ ਕੀ ਕੀ ਮਤਲਬ ਸਮਝ ਨਹੀਂ ਲੱਗਣ ਡਈ ਕਿ ਕੀ ਬੋਲੀਏ। ਜੇ ਤੁਹਾਡੇ ਨਾਲ ਕੋਈ ਅਬੀ ਨਬੀ ਹੋ ਗਈ, ਕੋਈ ਕਾਂਡ ਹੋ ਗਿਆ, ਫਿਰ ਤੁਸੀਂ ਪਛਤਾਉਣਾ ਏ। ਫਿਰ ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੇ ਹੁੰਦੇ ਜੀ?
ਪੁੱਛਣ ਦੇ ਸੀ ਮੈਨੂੰ ਦਰਸ਼ਕ।
ਕੌਣ ਪੁੱਛਣ ਡਿਆ? ਕਿਹੜਾ ਦਰਸ਼ਨ?
ਦਰਸ਼ਨ।
ਨਹੀਂ ਮੈਨੂੰ ਸੌਰੀ।
ਸਟਾਰ ਸਾਹਿਬ ਦਾ ਧਿਆਨ ਪਤਾ ਨਹੀਂ ਕਿੱਥੇ ਆ, ਧਿਆਨ ਲੱਗਦਾ ਹੋਰ ਕਿਤੇ ਆ। ਉਹਨੇ ਦਰਸ਼ਕ ਕਿਹਾ, ਨਾ ਕਿ ਦਰਸ਼ਨ ਕਿਹਾ।
ਕਿੱਥੋਂ ਦੇ ਰਹਿਣ ਵਾਲੇ?
ਇਹ ਸਰਹਾਲੀ ਮੰਡ ਤੋਂ, ਪੱਟੀ ਲਾਗੋਂ।
ਸਰਹਾਲੀ?
ਮੰਡ ਤੋਂ।
ਸਰਹਾਲੀ ਮੰਡ ਪਿੰਡ?
ਹਾਂਜੀ।
ਪੱਟੀ ਲਾਗੋਂ।
ਹਾਂਜੀ।
ਠੀਕ ਹੈ, ਤੇ ਘਰ 'ਚ ਕੌਣ ਕੌਣ ਤੁਹਾਡੇ?
ਅਣੀ ਦੋ ਭੈਣਾਂ, ਇੱਕ ਭਰਾ, ਮੰਮੀ ਡੈਡੀ।
ਭਰਾ ਵੱਡਾ ਕਿ ਛੋਟਾ?
ਨਹੀਂ, ਮੈਂ ਵੱਡੀ।
ਤੁਹਾਡੀ ਉਮਰ ਕਿੰਨੀ?
ਮੇਰੀ ਉਹ 2002 ਚ ਹੋਈ ਆ।
ਮਤਲਬ 23 ਸਾਲਾਂ ਦੇ ਹੋ ਗਏ ਤੁਸੀਂ। ਭੈਣਾਂ ਕੀ ਕਰਦੀਆਂ?
ਉਹ ਨਹੀਂ, ਭੈਣ ਵਿਆਹੀ, ਉਹ 2 ਕੁ ਦਿਨ ਹੋ ਗਏ ਵਿਆਹੀ ਗਈ ਨਿੱਕੀ।
ਭੈਣ ਕੋਲ ਹੈਗੀ ਘੜੀ?
ਤੂੰ ਪੁੱਛ ਕੇ ਕੀ ਲੈਣਾ ਹੈ, ਉਹਦੀ ਫੈਮਿਲੀ 'ਚ ਕੌਣ ਆ, ਕੌਣ ਨਹੀਂ ਆ? ਤੁਸੀਂ ਕੀ ਲੈਣਾ? ਤੁਸੀਂ ਜਿਹੜੀ ਇੰਟਰਵਿਊ ਲੈਣੀ, ਜੋ ਰੀਲਾਂ ਰੂਲਾਂ ਬਣਾਉਣੀਆਂ ਤੇ ਟਾਈਮ ਨਾਲ ਬਣਾ ਤੇ ਉਹਨੂੰ ਵੀ ਘਰੇ ਜਾਣ ਦੇ। ਦੂਸਰੀ ਗੱਲ, ਉਹ ਵੀ ਸੁੱਡਲ ਜਿਹੀ ਆ, ਤੈਨੂੰ ਥੋੜ੍ਹੀ ਬਹੁਤੀ ਤੇ ਅਕਲ ਹੋਣੀ ਚਾਹੀਦੀ ਆ ਕਿ ਤੂੰ ਅੱਧੀ ਰਾਤ ਇੱਕ ਮੁੰਡੇ ਨੇ ਫੋਨ ਕੀਤਾ, ਤੂੰ ਆ ਗਈ। ਚਲੋ ਮੰਨਦੇ ਮੁੰਡਾ ਠੀਕ ਆ, ਇੱਦਾਂ ਦਾ ਨਹੀਂ ਗਾ, ਪਰ ਫਿਰ ਵੀ ਜਿਸ ਹਿਸਾਬ ਨਾਲ ਮਾਹੌਲ ਚੱਲਣ ਦਿਆ ਹੈ ਨਾ, ਉਸ ਹਿਸਾਬ ਨਾਲ ਤੈਨੂੰ ਇੱਦਾਂ ਨਹੀਂ ਆਉਣਾ ਚਾਹੀਦਾ। ਖਾਸ ਤੌਰ 'ਤੇ ਅੱਧੀ ਰਾਤ ਬਿਲਕੁਲ ਨਹੀਂ ਆਉਣਾ ਚਾਹੀਦਾ। ਹਾਂ, ਰੀਲਾਂ ਬਣਾਉਣੀਆਂ ਵਾ, ਦਿਨੇ ਆਓ, ਕੋਈ ਚੱਕਰ ਨਹੀਂ ਆ, ਰਾਤ ਨਹੀਂ।
बात तो सही है।
ਭੈਣ ਕੋਲ ਹੈਗੀ ਘੜੀ?
ਘੜੀ ਲੈ, ਸਾਊਦੀ ਅਰਬੋਂ ਆਇਆ ਮੁੰਡਾ, 5 ਸਾਲਾਂ ਬਾਅਦੋਂ ਆਇਆ।
ਕਿਹੜਾ ਮੁੰਡਾ?
ਉਹੀ ਨਿੱਕੀ ਭੈਣ ਦਾ ਘਰ ਵਾਲਾ।
ਅੱਛਾ ਅੱਛਾ, ਬੱਲੇ, ਤੇ ਘੜੀਆਂ ਹੀ ਘੜੀਆਂ ਹੋਣੀਆਂ। ਉਹਨਾਂ ਨੂੰ ਸ਼ੌਂਕ ਹੈਗਾ ਘੜੀ ਵੇਖਣ ਦਾ?
ਵਾਧੂ। ਉਹ ਵੀਡੀਓ ਬਣਾਉਂਦੀ ਨਹੀਂ।
ਨਹੀਂ ਬਣਾਉਂਦੇ?
ਘਰਦੇ ਨੂੰ ਬਣਾਉਣੀ ਨਹੀਂ ਦਿੰਦੇ।
ਉਹ ਕਿਉਂ? ਤੇ ਤੁਹਾਨੂੰ ਕਿਉਂ ਬਣਾ ਦਿੰਦੇ?
मैं आ जाऊं क्या अपनी पर?
ਮੈਂ ਕਿਉਂਕਿ ਮੈਂ ਹੁਣ ਮਸ਼ਹੂਰ ਹੋਈ ਆ ਮੈਂ।
ਦੇ ਤਰੀਕੇ ਤੋਂ ਤੈਨੂੰ ਲੱਗਦਾ ਕਿ ਤੈਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ, ਇੱਜ਼ਤ ਕਿਵੇਂ ਕਰਨੀ ਆ। ਇਹ ਉਹ ਮੁੰਡਾ ਬਾਹਰੋਂ ਆਇਆ ਸੀ, ਮੁੰਡੇ ਦਾ ਕੀ ਮਤਲਬ? ਸਿੱਧਾ ਕਹਿ ਮੇਰਾ ਜੀਜਾ ਜਾਂ ਭਾਜੀ, ਜੋ ਵੀ ਕਹਿਣਾ ਤੂੰ ਉਹ ਕਹਿ, ਇੱਜ਼ਤ ਨਾਲ ਬੁਲਾ। ਹਾਂ, ਲੱਗਾ ਤੇ ਫਿਰ ਵੀ ਤੁਹਾਡਾ ਭਾਜੀ ਲੱਗਾ, ਜੀਜਾ ਸਾਹਿਬ। ਬੋਲਣ ਦਾ ਤਰੀਕਾ ਤੇ ਦੇਖ ਲਾ। ਨਿੱਕੀ ਕੁੜੀ ਦਾ ਅਗਰ ਜੇ ਉਹਨਾਂ ਵਿਆਹ ਕਰਤਾ ਏ ਤੇ ਵਧੀਆ ਕੀਤਾ ਹੈ, ਜੇ ਉਹਨਾਂ ਨੂੰ ਰੀਲਾਂ ਤੋਂ ਰੋਕਦੇ ਆ ਤੇ ਉਹ ਵੀ ਵਧੀਆ ਕੀਤਾ ਹੈ। ਤੈਨੂੰ ਪਤਾ ਨਹੀਂ ਕਿਉਂ ਨਹੀਂ ਰੋਕਦੇ। ਆਪਣੇ ਆਪ ਨੂੰ ਤੂੰ ਫੇਮਸ ਕਹਿੰਦੀ ਆ ਕਿ ਮੈਂ ਫੇਮਸ ਬਹੁਤ ਆ, ਮੈਂ ਰੀਲਾਂ ਬਣਾਉਂਦੀ ਆ। ਤੈਨੂੰ ਵੀ ਰੋਕਣਾ ਚਾਹੀਦਾ ਹੈ, ਤੇਰੀਆਂ ਵੀ ਹਰਕਤਾਂ ਕੁਛ ਠੀਕ ਜਿਹੀਆਂ ਨਹੀਂ ਲੱਗਦੀਆਂ।
ਰਾਜ ਮਿਸਤਰੀ।
ਹਾਂਜੀ।
ਉੱਥੇ ਲੋਕਲ ਹੀ ਪਿੰਡ 'ਚ ਹੀ?
ਨਹੀਂ, ਤਰਨ ਤਾਰਨ ਕੰਮ ਕਰਦਾ।
ਠੀਕ ਹੈ।
ਸ਼ੁਰੂ ਤੋਂ ਮਤਲਬ ਕਿ ਤਰਨ ਤਾਰਨ।
ਘਰੇ ਕਦੀ ਕਦੀ ਆਉਂਦੇ ਕਿ ਆਉਣ ਜਾਣ ਕਰਦੇ?
ਨਹੀਂ ਨਹੀਂ ਨਹੀਂ, ਰੋਜ਼ ਰੋਜ਼।
ਆਉਣ ਜਾਣ ਕਰਦੇ।
ਹਾਂ, ਰੋਜ਼।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ
ਵਧੀਆ ਯਾਰ, ਕੰਮ ਕਾਰ ਚੱਲੀ ਜਾਂਦਾ ਵਧੀਆ। ਤੇ ਭਰਾ ਦੇ ਕੰਮ ਕਰਦਾ ਮਲਵਈ ਗਿੱਧੇ ਦਾ, ਉਹਨੇ ਆਪਦਾ ਮਲਵਈ ਗਿੱਧਾ ਪਾਇਆ।
ਕੀ ਪਾਇਆ?
ਮਲਵਈ ਗਿੱਧਾ, ਇਹ ਵਿਆਹ ਸ਼ਾਦੀਆਂ ਤੇ ਜਾਂਦੇ ਆ।
ਹਾਂਜੀ।
ਉਹ ਮਲਵਈ ਗਿੱਧਾ ਉਹਨਾਂ ਦਾ।
ਅੱਛਾ ਅੱਛਾ।
ਹਾਂ ਹਾਂ।
ਤੇ
ਚਲੋ ਉਹ ਤੇ ਬਹੁਤ ਸੋਹਣਾ ਕੰਮ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ, ਆਪਣੇ ਹੱਥੀਂ ਮਿਹਨਤ ਕਰਦੇ ਆ। ਤੂੰ ਕੀ ਕਰਦੀ ਆ? ਸਾਰਾ ਦਿਨ ਰੀਲਾਂ ਤੇ ਨੱਚਦੀ ਜਾਂ ਆਪਣੀ ਘੜੀ ਦੇਖਦੀ ਰਹਿੰਦੀ ਆ, ਵਿੰਗੀਆਂ ਟੇਢੀਆਂ ਤੋਰਾਂ ਕਰ ਕਰ ਲੋਕਾਂ ਨੂੰ ਬੇਵਕੂਫ ਬਣਾਉਂਦੀ ਰਹਿੰਦੀ ਆ। ਜਾਣ ਬੁੱਝ ਕੇ ਤੂੰ ਸਿੱਧਰੀ ਬਣਦੀ ਆ, ਪਰ ਹੈ ਨਹੀਂ, ਗੱਲਾਂ ਤੋਂ ਤੂੰ ਪੂਰੀ ਚੁਸਤ ਚਲਾਕ ਲੱਗਦੀ ਆ। ਦੂਸਰੀ ਗੱਲ, ਬੋਲਣ ਦਾ ਤਰੀਕਾ ਹੋਣਾ ਚਾਹੀਦਾ ਹੈ। ਆਪਣੇ ਡੈਡੀ ਨੂੰ ਕਿਵੇਂ ਬੋਲਣ ਡਈ ਆ? ਉਹ ਤਰਨ ਤਾਰਨ ਕੰਮ ਕਰਦਾ, ਉਹ ਫਿਰ ਵੀ ਮੁੰਡਾ ਇੱਜ਼ਤ ਨਾਲ ਬੋਲਣ ਦਿਆ ਕਿ ਕਰਦੇ, ਕਹਿੰਦੀ ਕਰਦਾ। ਬੋਲਣ ਦੀ ਅਕਲ ਸਿੱਖ ਲਾ, ਕਿਵੇਂ ਇੱਜ਼ਤ ਕਰਨੀ ਮਾਂ ਪਿਓ ਦੀ।
ਹੱਸਿਆ ਨਾ ਕਰੋ ਯਾਰ।
ਰੋਇਆ ਕਰੀਏ?
ਰੋ ਲਿਆ ਕਰੋ।
ਹਾਏ।
ਜ਼ਿੰਦਗੀ 'ਚ ਅਸੀਂ ਵੀ ਬਥੇਰਾ ਰੋਏ ਆ, ਅੱਜ ਚਲੋ।
ਤੁਸੀਂ ਕਿਉਂ ਰੋਏ? ਕਿੰਨੇ ਰਵਾਇਆ ਤੁਹਾਨੂੰ?
ਯਾਰ ਬਸ ਏਦਾਂ ਹੀ।
ਕਿੰਨੇ?
ਲੈ, ਕਿਸੇ ਨੇ ਵੀ ਨਹੀਂ।
ਕਿੰਨੇ ਰਵਾਤਾ ਤੁਹਾਨੂੰ?
ਸਾਨੂੰ ਕਿਹਨੇ ਰਵਾਣਾ?
ਆਪੇ ਤੁਸੀਂ ਕਹਿੰਦੇ ਰੋਂਦੇ ਰਹੀਦਾ।
ਬਸ ਏਦਾਂ ਹੀ। ਅੱਜ ਕੱਲ ਨਾ ਲੋਕੀ
ਕਿੰਨੇ ਰਵਾਤਾ ਇਹ ਵੀ ਤਾਂ ਦੱਸ ਨਾ, ਤੈਨੂੰ ਕਿੰਨੇ ਰਵਾਤਾ? ਉਹ ਤੈਨੂੰ ਪੁੱਛੀ ਤੇ ਜਾਂਦਾ।
ਕਈ ਇੱਕ ਬੰਨੇ ਕਹਿੰਦੀ ਆ ਕਿ ਇਹੋ ਜਿਹੇ ਕੰਮ ਨਾ ਕਰੋ ਵਗੈਰਾ ਵਗੈਰਾ, ਗਿਆਨ ਦੇਣ ਆ ਗਈ ਇੱਥੇ, ਤੈਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਆਉਂਦੀ? ਮੈਂ ਤੇ ਇੱਕ ਗੱਲ ਸੋਚਣ ਡਈ ਆ ਕਿ ਤੇਰਾ ਮਾਂ ਪਿਓ ਇਹ ਵੀਡੀਓ ਦੇਖਦੇ ਹੋਣਗੇ ਕਿ ਤੂੰ ਕੀ ਕਮਲੀਆਂ ਮਾਰੀਆਂ ਤੇ ਕੀ ਸੋਚਦੇ ਹੋਣਗੇ ਜੇ ਜਿਸ ਹਿਸਾਬ ਨਾਲ ਤੂੰ ਦੱਸਣ ਡਈ ਆ ਕਿ ਮੇਰੀ ਨਿੱਕੀ ਭੈਣ ਨੂੰ ਵੀਡੀਓ ਬਣਾਉਣ ਤੋਂ ਰੋਕਦੇ ਆ ਤੇ ਤੈਨੂੰ ਨਹੀਂ ਰੋਕਦੇ? ਤੂੰ ਕਿੱਡੀ ਕੁ ਸਟਾਰ ਬਣੀ ਫਿਰਦੀ ਆ ਆਪਣੇ ਆਪ ਦੇ ਵਿੱਚ, ਕਿਉਂ ਲੋਕਾਂ ਨੂੰ ਮੂਰਖ ਬਣਾਉਣ ਡਈ?
ਖਰਾਬ ਹੋ ਗਏ।
ਕੁੜੀਆਂ ਵੀ ਖਰਾਬ ਹੋ ਗਈਆਂ, ਪਰ ਨਾ ਚੰਗੇ ਨਹੀਂ ਲੱਗੀਦਾ। ਪਤਾ ਕੀ ਹੈ, ਦੇਖ ਮੇਰੀ ਬਣੀ ਇੱਥੇ ਇੱਜ਼ਤ, ਸਿੱਧੀ ਜਿਹੜੀ ਗੱਲ ਆ। ਸਾਰੇ ਅੰਮ੍ਰਿਤਸਰ ਦੇ ਵਿੱਚ, ਬੱਸ ਅੱਡੇ ਦੇ ਵਿੱਚ ਜੇ ਕੋਈ ਸਾਰੇ ਜਾਣਦੇ, ਸਿਕਿਉਰਿਟੀ ਗਾਰਡ ਸਭ ਜਾਣਦੇ
ਬੱਸ ਅੱਡੇ 'ਚ ਇੱਜ਼ਤ ਬਣੀ? ਠੀਕ। ਬੱਲੇ, ਸਿਕਿਉਰਿਟੀ ਗਾਰਡ ਵੀ ਜਾਂਦੇ।
ਪਹਿਲੀ ਕੁੜੀ ਆ ਜਿਹਨੇ ਇਹ ਗੱਲ ਆਖੀ ਹੈ ਕਿ ਮੇਰੀ ਇੱਜ਼ਤ ਬਣੀ ਆ ਬੱਸ ਅੱਡੇ ਦੇ ਵਿੱਚ। ਇਹ ਕਿਹੜੀ ਇੱਜ਼ਤ ਆ ਜਿਹੜੀ ਬੱਸ ਅੱਡੇ ਦੇ ਵਿੱਚ ਬਣੀ ਆ, ਜਰਾ ਸਾਨੂੰ ਵੀ ਦੱਸਿਓ। ਹੋਰ ਇੱਜ਼ਤਾਂ ਤਾਂ ਬੜੀਆਂ ਸੁਣੀਆਂ ਸੀ ਕਿ ਚਲੋ ਕੋਈ ਖੇਡਾਂ ਖੇਡ ਕੇ ਇੱਜ਼ਤ ਬਣਦੀ ਆ, ਕੋਈ ਵਧੀਆ ਕੰਮ ਕਰਕੇ ਹਨਾ ਆਪਣੀ ਇੱਜ਼ਤ ਬਣਦੀ ਆ। ਇਹ ਰੀਲਾਂ ਤੇ ਨੱਚਣ ਵਾਲੀ ਦੇ ਤੇ ਬਸ 24 ਘੰਟੇ ਟਾਈਮ ਦੇਖਦੀ ਰਹਿੰਦੀ ਆ ਤੇ ਇਹਦੀ ਇੱਜ਼ਤ ਬਣੀ ਤੇ ਬਣੀ ਕਿੱਥੇ ਜਾ ਕੇ? ਅੱਡੇ ਵਿੱਚ।
ਲੋਕੀ ਨਹੀਂ ਚੰਗੇ ਨਹੀਂ ਲੱਗੀਦਾ ਯਾਰ। ਆਪਾਂ ਇੱਕ ਉਹਦੇ ਕੋਲ ਜਾਈਏ ਟਾਂਡੇ।
ਹਾਂ।
ਉਹਦੇ ਕੋਲੇ ਕੀ ਨਾ ਇਹ ਆਪਣੀ ਕਾਲੀ ਕੋਲੇ।
ਕਾਲਾ ਕੌਣ?
ਕਾਲੀ ਉਹ ਜਿਹੜੀ ਟਾਂਡੇ ਦੀ ਆਂਦੇ।
ਟਾਂਡੇ ਰਹਿੰਦੀ?
ਮੈਂ ਪੁੱਛਿਆ ਕਿਸੇ ਨੂੰ, ਆਪਣਾ ਨਾ ਇੱਕ ਹੈਗਾ ਆ ਯਾਰ, ਉਹ ਯਾਰ ਮੈਂ ਕੀ
ਇਹਨਾਂ ਨੂੰ ਕਿਹਾ ਸੀ ਕੀਤਾ? ਅੱਛਾ, ਬਣਾਇਓ। ਅੱਛਾ, ਇਹਨਾਂ ਨੂੰ ਮੈਸੇਜ ਕੀਤਾ।
ਕਾਲੋ ਪਿੱਛੇ ਪਈ ਆ ਸਰਦਾਰਨੀ ਦੇ, ਜਿਹੜੀ ਦੀਪ ਸਰਦਾਰਨੀ ਆ, ਇਹ ਪਿੱਛੇ ਪੈ ਗਈ ਆ ਕਾਲੋ ਦੇ। ਸਿੱਖਿਆ ਕੀ ਦੇਣ ਡਈ ਆ ਤੁਹਾਨੂੰ ਇਹ ਕਾਲੋ? ਇਹ ਵੀ ਤਾਂ ਦੱਸੋ ਨਾ ਕੀ ਸਿੱਖਿਆ ਦੇਣ ਡਈ ਹੈ ਕਿ ਤੁਸੀਂ ਕਾਲੋ ਵਰਗੀ ਬਣਨਾ ਹੈ। ਗੱਲ ਇਹੀ ਆ, ਇਹਨੇ ਅੱਗੇ ਵੀ ਇਹ ਕੁੜੀ ਨੇ ਇਹੀ ਗੱਲ ਆਖੀ ਸੀ ਕਿ ਉਹਨੂੰ ਸੋਹਣਾ ਮੁੰਡਾ ਮਿਲ ਗਿਆ ਏ। ਇਹ ਉਹਦੇ ਵਰਗੀ ਲਾਈਫ ਭਾਲਦੀ ਆ ਕਿ ਕਾਲੋ ਫੇਮਸ ਹੋ ਗਈ ਆ ਤੇ ਉਹਨੂੰ ਸੋਹਣਾ ਮੁੰਡਾ ਮਿਲ ਗਿਆ ਏ ਤੇ ਉਹ ਵਿਆਹ ਕਰਾਉਣ ਡਿਆ ਤੇ ਕਹਿੰਦੀ ਮੈਂ ਵੀ ਵਿਆਹ ਕਰਾਉਣਾ ਏ ਸੋਹਣਾ ਜਿਹਾ ਮੁੰਡਾ ਲੱਭ ਕੇ। ਹੱਦ ਹੋਈ ਆ, ਸਿਰਫ ਤੁਸੀਂ ਇੱਕ ਵਿਆਹ ਦਾ ਕਰਕੇ, ਸੋਹਣੇ ਮੁੰਡੇ ਦੇ ਕਰਕੇ ਤੁਸੀਂ ਇਹ ਸਭ ਕੁਝ ਕਰਦੀਆਂ ਜੇ।
ਤੇ ਕਰਵਾ ਲਾਂਗੇ, ਨਹੀਂ ਚੰਗਾ ਲੱਭੂਗਾ ਤੇ ਫਿਰ ਵੀਡੀਓ ਬਣਾਉਂਦੇ ਆ।
ਚੰਗਾ ਲੱਭਾ ਵੈਸੇ ਕਦੀ?
ਚੰਗੇ ਨਹੀਂ ਲੱਭਦੇ, ਸਿੱਧੀ ਜਿਹੜੀ ਗੱਲ ਆ।
ਤੁਸੀਂ ਲੱਭਿਆ ਕਦੀ?
ਇੱਥੇ ਮੇਰੀ ਗੱਲ ਸੁਣ, ਕੋਸ਼ਿਸ਼ ਮੈਂ ਕੀ ਕਰਾਂ, ਜਿੰਨੇ ਵੀ ਮੁੰਡੇ ਆ ਨਾ ਸਾਰੇ ਜਿੰਨੇ ਵੀ ਆਉਂਦੇ ਘਰ ਵਿੱਚ ਗਲਤ ਕੰਮ।
ਕੋਸ਼ਿਸ਼ ਕੀਤੀ ਕਦੀ? ਸਹੀ ਗੱਲ।
ਜਿਹੜੀਆਂ ਬੱਸ ਦੇ ਬੁੱਢੀਆਂ ਨਾ, ਅਗਲੀਆਂ ਖੁਦ ਆਂਦੀਆਂ ਬੰਦਿਆਂ ਨੂੰ।
ਕੀ? ਅੱਛਾ ਅੱਛਾ, ਹਾਏ ਹਾਏ।
ਕੀ ਆ ਤੈਨੂੰ ਦੱਸਾਂ, ਵੀਡੀਓ ਦੇ ਹੀ ਬਣ, ਸਮਝ ਗਿਆ ਤੂੰ?
ਰੇ ਸੁੱਡਲੇ, ਜੇ ਤੈਨੂੰ ਅਕਲ ਹੋਵੇ, ਜੇ ਤੈਨੂੰ ਪਤਾ ਏ ਕਿ ਵੀਡੀਓ ਬਣ ਰਹੀ ਆ ਤੇ ਫਿਰ ਤੂੰ ਨਾ ਕੁਛ ਬੋਲ, ਕਿ ਬੋਲਣਾ ਜ਼ਿਆਦਾ ਜ਼ਰੂਰੀ ਸੀ? ਇੱਥੋਂ ਤਾਂ ਦਿਮਾਗ ਤੋਂ ਕੰਮ ਲੈ ਲੈਂਦੀ ਹੋ ਕਿ ਇੱਥੇ ਮਤਲਬ ਆਹ ਜਨਾਨੀਆਂ ਕਰਦੀਆਂ, ਸਾਰੇ ਇੱਕੋ ਜਿੱਕੇ ਨਹੀਂ ਹੁੰਦੇ, ਠੀਕ ਆ ਨਾ? ਤੂੰ ਉਹਨਾਂ ਦੇ ਨਾਲ ਰਹਿੰਦੀ ਹੋਏਂਗੀ, ਤੈਨੂੰ ਪਤਾ ਹੋਊਗਾ ਇਹਨਾਂ ਚੀਜ਼ਾਂ ਬਾਰੇ ਕਿ ਇੱਥੇ ਆਹ ਹੋਟਲਾਂ 'ਚ ਜਾਂ ਕਿਤੇ ਵੀ ਕੋਈ ਗਲਤ ਕੰਮ ਕਰਦੇ ਆ। ਤੈਨੂੰ ਕੀ ਗਰੰਟੀ ਆ ਕਿ ਇੱਥੇ ਇਹ ਸਭ ਕੁਝ ਚੱਲਦਾ ਹੈ? ਤੂੰ ਦੇਖ ਕੇ ਆਈ ਆ? ਐਵੇਂ ਨਾ ਮੂੰਹ ਚੁੱਕ ਕੇ ਅੱਧੀ ਰਾਤ ਆ ਜਾਇਆ ਕਰ।
ਅੱਛਾ,
ਅੱਜ ਕੱਲ ਪ੍ਰੈਗਾ ਖਾਂਦੀਆਂ, ਸਮੈਕ ਪੀਂਦੀਆਂ, ਟ੍ਰੈਮਾਡੋਲ ਗੋਲੀਆਂ ਖਾਂਦੀਆਂ।
ਤੁਹਾਨੂੰ ਕਿਹਨੇ ਦੱਸਿਆ ਇੰਨੀਆਂ ਗੱਲਾਂ?
ਯਾਰ ਸਾਨੂੰ ਪਤਾ ਆ ਖਾਂਦੀਆਂ ਯਾਰ, ਸਾਨੂੰ ਪਤਾ ਖੁਦ ਨੂੰ।
ਕਿੱਦਾਂ?
ਯਾਰ ਅੱਜ ਕੱਲ ਤੈਨੂੰ ਪਤਾ ਹੀ ਆ, ਹੋਟਲਾਂ 'ਚ ਜਾਂਦੇ, ਪਤਾ ਯਾਰ ਤੈਨੂੰ ਸਭ ਪਤਾ ਆ। ਇਕੱਲੇ ਰਵਾਂਗੇ ਨਾ, ਉਹ ਬਹੁਤ ਵਧੀਆ ਜ਼ਿੰਦਗੀ ਆਪਣੀ।
ਸਹੀ।
सातवीं फेल। चुप।
एक शब्द नहीं बोलेगी।
ਪੁੱਛੀ ਜਾਂਦਾ ਏ ਕਿ ਕੀ ਕੀ ਤੇ ਨਾਲੇ ਕਹਿੰਦੀ ਤੈਨੂੰ ਪਤਾ ਹੀ ਆ, ਤੈਨੂੰ ਪਤਾ ਹੀ ਆ। ਉਹਨੂੰ ਨਹੀਂ ਪਤਾ ਤੇ ਤੂੰ ਉਹਨੂੰ ਦੱਸਣ ਡਈ ਆ, ਤੇ ਤੈਨੂੰ ਇੰਨੀ ਵੀ ਸ਼ਰਮ ਨਹੀਂ ਹੈਗੀ ਕਿ ਬਗਾਨੇ ਪੁੱਤ ਨੂੰ ਤੂੰ ਇਹ ਗੱਲਾਂ ਦੱਸਣ ਡਈ ਆ। ਤੈਨੂੰ ਇੰਨਾ ਨਹੀਂ ਦਿਮਾਗ ਕੰਮ ਕਰਦਾ ਕਿ ਇਹ ਮੇਰੀ ਵੀਡੀਓ ਮੇਰੇ ਘਰਦਿਆਂ ਨੂੰ ਜੇ ਪਤਾ ਲੱਗ ਗਈ ਜਾਂ ਦੇਖਣਗੇ ਨੈੱਟ ਤੇ, ਤੇ ਕਿੰਨੀ ਬਦਨਾਮੀ ਆ। ਤੂੰ ਰਹਿ ਕੇ ਆਈ ਉਹਨਾਂ ਦੇ ਨਾਲ, ਤੈਨੂੰ ਕਿਵੇਂ ਪਤਾ ਇਹਨਾਂ ਚੀਜ਼ਾਂ ਬਾਰੇ? ਬੜੇ ਕੌਨਫੀਡੈਂਸ ਦੇ ਵਿੱਚ ਦੱਸਣ ਡਈ ਆ ਕਿ ਇਹ ਸਭ ਕੁਝ ਹੁੰਦਾ ਏ। ਸਾਰੀਆਂ ਕੁੜੀਆਂ ਬੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਐਵੇਂ ਨਹੀਂ ਕਿਸੇ ਨੂੰ ਬਦਨਾਮ ਕਰੀ ਜਾਈਦਾ ਹੁੰਦਾ ਹਰ ਟਾਈਮ, ਹਰ ਵਕਤ। ਠੀਕ ਆ, ਲੱਗੀ ਸਮਝ?
शर्म है कुछ? कुछ शर्म हया है?
ਤੇ ਫਿਰ ਕਿਹੜੀ ਗੱਲ, ਲੋਕਾਂ ਦੀ ਆਪਾਂ ਪਰਵਾਹ ਨਹੀਂ ਕਰਦੇ, ਵੇਂਹਦੇ ਰਹਿਣ ਦੋ, ਫਿਰ ਕਿਹੜੀ ਗੱਲ ਆ, ਕੋਈ ਚੱਕਰ ਨਹੀਂ ਯਾਰ। ਲੋਕੀ ਤੇ ਪਾਗਲ ਆ, ਐਵੇਂ ਵੇਖੀ ਜਾਂਦੇ, ਐਵੇਂ ਯਾਰ ਵੇਖੀ ਜਾਂਦੇ। ਲੋਕੀ ਵੇਂਹਦੇ ਕਿਉਂ ਇੰਨੇ, ਕੀ ਚੱਕਰ ਆ?
ਲੋਕੀ ਹੁਣ ਤੁਸੀਂ ਫੇਮਸ ਹੋ, ਲੋਕਾਂ ਨੇ ਵੇਖਣਾ ਹੀ ਆ, ਲੋਕੀ ਪਸੰਦ ਕਰਦੇ ਨੇ ਤੁਹਾਨੂੰ।
ਚਲੋ ਵਧੀਆ ਗੱਲ ਆ।
ਸਟਾਰ ਬੰਦੇ
ਪਸੰਦ ਯਾਰ, ਮੇਰੀ ਗੱਲ ਸੁਣ, ਸਟਾਰ ਬੰਦੇ ਰਹਿ ਗਏ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਕਿਹੜੀ?
ਦੱਸਾਂਗੇ ਕੋਈ ਨਹੀਂ, ਕਿਤੇ ਵਿਹਲੇ ਟਾਈਮ ਦੱਸਾਂਗੇ, ਕਿਤੇ ਬਹਿ ਕੇ ਦੱਸਾਂਗੇ ਤੈਨੂੰ।
ਕਿਹੜੀ ਗੱਲ?
ਤੈਨੂੰ ਸਮਝਾਵਾਂਗੇ।
ਹੈਂ?
ਯਾਰ।
ਹਨਾ, ਜਬਲੀਆਂ ਸੁਣ ਕੇ ਉਹ ਹੈਰਾਨ ਵਾ ਕਿ ਇਹ ਕੌਣ ਆ ਜਿਹੜੀਆਂ ਜਬਲੀਆਂ ਮਾਰਨ ਡਈ ਆ। ਦੂਸਰੀ ਗੱਲ, ਉਹਨੂੰ ਤੂੰ ਕਹਿੰਦੇ ਆ ਕਿ ਤੈਨੂੰ ਇਕੱਲੇ ਨੂੰ ਸਮਝਾਉਂਗੀ, ਆਵੀਂ ਕਿਤੇ ਘਰੇ। ਤੂੰ ਉਹਨੂੰ ਕੀ ਸਮਝਾਉਣਾ? ਅਸੀਂ ਤੈਨੂੰ ਸਮਝਾਉਂਦੇ, ਅਸੀਂ ਤੈਨੂੰ ਫਿਰ ਵੀ ਆਪਣੀ ਛੋਟੀ ਭੈਣ ਸਮਝ ਕੇ ਇਹ ਗੱਲ ਸਮਝਾਉਂਦੇ ਆ, ਤੇਰੇ ਖਾਨੇ ਪਾਉਂਦੇ ਆ, ਤੈਨੂੰ ਇਹੀ ਸਿੱਖਿਆ ਦਿੰਦੇ ਆ। ਫਿਰ ਵੀ ਇੱਕ ਮੈਸੇਜ ਜ਼ਰੂਰ ਛੱਡਾਂਗੇ ਕਿ ਅੱਧੀ ਰਾਤ ਵੀ ਤੁਹਾਨੂੰ ਕੋਈ ਫੋਨ ਕਰੇ ਰੀਲਾਂ ਬਣਾਉਣ ਵਾਸਤੇ ਤੇ ਨਾ ਜਾਓ। ਖਾਸ ਤੌਰ ਤੇ ਇੰਨੀ ਦੂਰ ਤਾਂ ਨਾ ਜਾਓ ਜਿੰਨੀ ਦੂਰ ਆਣ ਕੇ ਤੂੰ ਅੰਮ੍ਰਿਤਸਰ ਬੈਠੀ, 9:15 ਵਜੇ ਤੇ ਇਹ ਉੱਥੇ ਆਈ ਆ। ਅੱਧੀ ਰਾਤ ਨਾ ਆਓ ਜਾਓ ਆਪਣਾ, ਬਸ ਇਹੀ ਮੈਸੇਜ। ਰੀਲਾਂ ਬਣਾਓ, ਵੀਡੀਓ ਬਣਾਓ, ਜੋ ਮਰਜ਼ੀ ਬਣਾਓ, ਪਰ ਦਿਨੇ ਬਣਾਓ, ਦਿਨੇ ਆਓ ਜਾਓ। ਉਹ ਮੁੰਡਾ ਫਿਰ ਵੀ ਠੀਕ ਆ ਕਿ ਚੱਲ ਇੰਨੇ ਨਾਲ ਉਹਨੇ ਤਰੋ ਤਰੀ ਇੰਟਰਵਿਊ ਲਈ, ਜੋ ਵੀ ਗੱਲਾਂ ਬਾਤਾਂ ਕੀਤੀਆਂ, ਉਹ ਫਿਰ ਵੀ ਮੁੰਡਾ ਵੇਖਣ 'ਚ ਵੀ ਠੀਕ ਲੱਗਣ ਦਿਆ। ਪਰ ਆਪਾਂ ਹਰੇਕ ਦੇ ਉੱਤੇ ਭਰੋਸਾ ਨਹੀਂ ਕਰ ਸਕਦੇ। ਬਾਕੀ ਆਪਾਂ ਤੇ ਇਹੀ ਗੱਲ ਕਵਾਂਗੇ ਤੇ ਫਾਲਤੂ ਕਿਸੇ ਤੇ ਯਕੀਨ ਨਾ ਕਰੋ। ਦੂਸਰੀ ਗੱਲ, ਅੱਧੀ ਰਾਤ ਨਾ ਆਓ ਰੀਲਾਂ ਬਣਾਉਣ।
ਮੈਂ ਬਹੁਤ ਜ਼ਿਆਦਾ ਹੈਪੀ ਹਾਂ। ਸੋ ਕਾਫੀ ਦਿਨਾਂ ਤੋਂ ਮੇਰਾ ਪਲਾਨ ਸੀ ਕਾਰ ਲੈਣ ਦਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕਾਰ ਲੈ ਚੁੱਕੇ ਹਾਂ ਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਪਰਮਾਤਮਾ ਹੀ ਆ ਹਨਾ, ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ ਆ। ਬਹੁਤ ਜ਼ਿਆਦਾ ਐਵਰੀਵਨ ਮੈਂ ਖੁਸ਼ ਹਾਂ।
ਦਾ ਵੀ ਹੱਥ ਹੈਗਾ ਏ, ਪਰਮਾਤਮਾ ਦਾ ਵੀ ਹੱਥ ਹੈਗਾ ਏ, ਪਰ ਸਭ ਤੋਂ ਜ਼ਿਆਦਾ ਯੋਗਦਾਨ ਇੱਥੇ ਤੇਰੇ ਆਸ਼ਕਾਂ ਦਾ ਵੀ ਆ। ਉਹਨਾਂ ਦਾ ਵੀ ਯੋਗਦਾਨ, ਉਹਨਾਂ ਨੇ ਵੀ ਪਾਇਆ ਏ ਗਿਫਟਾਂ ਦੇ ਵਿੱਚ। ਕਦੇ ਤੈਨੂੰ ਕੁਛ ਚੀਜ਼ ਲੈ ਕੇ ਦੇ ਦਿੰਦੇ, ਕਦੇ ਕੁਛ ਚੀਜ਼ ਲੈ ਕੇ ਦੇ ਦਿੰਦੇ ਆ। ਤੈਨੂੰ ਗੱਡੀ ਵੀ ਮੈਨੂੰ ਲੱਗਦਾ ਗਿਫਟ ਹੀ ਹੋਈ ਆ, ਜਿੱਥੋਂ ਤੱਕ ਲੱਗਦਾ ਏ। ਠੀਕ ਆ ਨਾ? ਲੋਕਾਂ ਨੂੰ ਨਾ ਮੂਰਖ ਬਣਾਈ ਜਾਇਆ ਕਰ ਸਾਰਾ ਦਿਨ।
ਸਾਰੀ ਫੈਮਿਲੀ ਦਾ ਹੱਕ ਹੈ ਇਸ ਕਾਰ ਤੇ, ਸਾਰਿਆਂ ਦੀ ਸਹਿਮਤੀ ਨਾਲ ਆਪਾਂ ਕਾਰ ਲਈ ਆ। ਤੇ ਉਸ ਤੋਂ ਬਾਅਦ ਅਸੀਂ ਜਦੋਂ ਉੱਥੇ ਏਜੰਸੀ 'ਚ ਗਈ ਸੀ ਮੈਂ, ਹਨਾ, ਉੱਥੇ ਆਪਣੀਆਂ ਕਾਰਾਂ ਦੇਖੀਆਂ, ਮੈਨੂੰ ਉਹਨਾਂ ਵਿੱਚ ਕੋਈ ਪਸੰਦ ਨਹੀਂ ਆਈ। ਇੱਕ ਦੋ ਹੋਰ ਅਸੀਂ ਏਜੰਸੀਆਂ ਚੈੱਕ ਕੀਤੀਆਂ। ਸੋ ਇੱਕ ਏਜੰਸੀ ਸੀ ਜਿਹੜੀ ਲਾਸਟ ਅਸੀਂ ਟਰਾਈ ਕਰਨੀ ਸੀਗੀ ਇੱਧਰ ਆਪਣੇ ਸ਼ਹਿਰ ਵੱਲ ਹੀ। ਸੋ ਉੱਥੇ ਮੈਨੂੰ ਪਹਿਲੀ ਨਜ਼ਰ 'ਚ ਹੀ ਇਹ ਵਾਲੀ ਕਾਰ ਪਸੰਦ ਆ ਚੁੱਕੀ ਸੀ। ਸੋ ਮੈਨੂੰ ਬਹੁਤ ਵਧੀਆ ਲੱਗਾ ਚਲਾ ਕੇ ਵੀ।
ਤੇ ਸਾਨੂੰ ਪਤਾ ਹੀ ਆ, ਤੇਰੇ ਦੱਸਣ ਦੀ ਲੋੜ ਹੀ ਨਹੀਂ, ਤੈਨੂੰ ਨਹੀਂ ਦੱਸਣ ਦੀ ਲੋੜ। ਸਾਨੂੰ ਪਤਾ ਵਾ ਕਿ ਤੈਨੂੰ ਇੱਕ ਨਜ਼ਰ ਦੇ ਵਿੱਚ ਸਾਰਾ ਕੁਛ ਹੀ ਪਸੰਦ ਆ ਜਾਂਦਾ, ਤੈਨੂੰ ਤਾਂ ਮੁੰਡੇ ਵੀ ਇੱਕ ਨਜ਼ਰ 'ਚ ਹੀ ਪਸੰਦ ਆ ਜਾਂਦੇ ਆ। ਦੂਸਰੀ ਗੱਲ, ਮੈਨੂੰ ਕਮੈਂਟ ਕਰਕੇ ਦੱਸਿਓ ਕਿ ਜਿਹੜੇ ਆ ਜਦੋਂ ਆਪਾਂ ਗੱਡੀ ਲੈਂਦੇ ਆ, ਤੁਹਾਡੇ ਵੀ ਮਤਲਬ ਜਦੋਂ ਆਪਾਂ ਗੱਡੀ ਨਵੀਂ ਲੈ ਕੇ ਆਉਂਦੇ, ਉੱਧਰ ਹੀ ਨੰਬਰ ਪਲੇਟ ਲੱਗ ਜਾਂਦੀ ਆ?
ਜਸਟ ਮਿਸਟੇਕ ਹੋਈ ਸੀ। ਉਸ ਤੋਂ ਬਾਅਦ ਮੈਂ ਜਦੋਂ ਪਿੰਡ ਆਣਾ ਸੀ ਨਾ, ਉਦੋਂ ਮੈਂ ਲਾ ਵੀ ਚੁੱਕੀ ਸੀ ਸੀਟ ਬੈਲਟ। ਸੋ ਐਵਰੀਵਨ, ਸਭ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਕਾਰ ਆਪਾਂ ਲੈ ਚੁੱਕੇ ਹਾਂ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ, ਤੁਸੀਂ ਦੇਖ ਸਕਦੇ ਆ। ਸੋ ਇਹਦੇ ਲਈ ਆਪਾਂ ਜਗ੍ਹਾ ਇੱਥੇ ਬਣਾਈ ਹੋਈ ਹੈਗੀ, ਧੁੱਪ ਆਉਂਦੀ ਹੈ ਨਾ, ਦੇਖ ਸਕਦੇ ਹੋ ਤੁਸੀਂ।
ਕੀ ਬੋਲੀ ਜਾਂਦੀ ਪਾਗਲ ਜਿਹੀ, ਇੱਕੋ ਗੱਲ ਨੂੰ 10 ਵਾਰੀ ਬੋਲ ਦਿੰਦੀ ਆ। ਸਾਨੂੰ ਨਹੀਂ ਤੇਰੀ ਸਮਝ ਸਮਝ ਲੱਗਦੀ, ਪਤਾ ਨਹੀਂ ਕੀ ਬੋਲੀ ਜਾਂਦੀ ਆ। ਐਵਰੀਵਨ ਐਵਰੀਵਨ ਹੀ ਸਾਰਾ ਦਿਨ ਕਰਦੀ ਰਹਿੰਦੀ ਆ ਸੁੱਡਲ ਜਿਹੀ। ਆ ਜਿਹੜੀ ਨੇ ਗੱਡੀ ਤੇ ਫੁਲਕਾਰੀ ਪਾਈ ਆ, ਇਹਨਾਂ ਦੀ ਪੱਕਾ ਵਿਆਹ ਵਾਲੀ ਫੁਲਕਾਰੀ ਜੇ।
ਆਂਦੀ ਸੀ, ਇਸ ਕਰਕੇ ਇਹਦੇ ਲਈ ਆ ਇੱਕ ਕਵਰ ਵੀ ਲੈ ਕੇ ਆਂਦਾ, ਯਾਨੀ ਕਿ ਗ੍ਰੀਨ ਕਲਰ ਦਾ, ਜਿਹੜਾ ਕਿ ਇਹਨੂੰ ਧੁੱਪ ਤੋਂ ਬਚਾ ਕੇ ਰੱਖੂਗਾ। ਬਾਕੀ ਹੱਲੇ ਆਪਾਂ ਇਹਦੀਆਂ ਇੱਕ ਦੋ ਚੀਜ਼ਾਂ ਹੋਰ ਵੀ ਲੈਣੀਆਂ, ਕਵਰ ਵੀ ਲੈਣਾ ਹੈਗਾ ਤੇ ਬਸ ਉਹ ਵੀ ਆਪਾਂ ਸਮਾਨ ਲੈ ਲਾਂਗੇ।
ਤੂੰ ਕਵਰ ਕੀ ਕਰਨਾ ਡੰਗਰੇ, ਕਵਰ ਕੀ ਕਰਨਾ ਏ? ਗੱਡੀ ਤੇ ਕਵਰ ਪਾਈਦਾ ਨਾ ਕਿ ਖਲੋਤੀ ਰਵੇ, ਤੇ ਤੁਹਾਡੀ ਗੱਡੀ ਕਿਹੜੀ ਖਲੋਤੀ ਰਹਿਣੀ ਐ, ਸਾਰਾ ਦਿਨ ਤੇ ਚੱਲਦੀ ਰਹਿਣੀ ਆ। ਤੂੰ ਮੈਨੂੰ ਪਤਾ ਵਾ ਗੱਡੀ ਨਹੀਂ ਮਾਂ ਦੀ ਧੀਏ ਘਰੇ ਟਿਕਣ ਦਿੰਦੀ, ਕਦੇ ਇੱਧਰ ਤੇ ਕਦੇ ਉੱਧਰ। ਹੁਣ ਤੂੰ ਗੱਡੀ ਤੇ ਜਾਇਆ ਆਇਆ ਕਰੇਂਗੀ।
ਹੈ ਕੱਲ੍ਹ ਦੀ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਮੇਰਾ ਕਾਫੀ ਦਿਨ, ਮਤਲਬ ਕਿ ਮੇਰਾ ਇੱਕ ਡ੍ਰੀਮ ਸੀ ਜੋ ਕਿ ਮੇਰਾ ਪੂਰਾ ਹੋਇਆ। ਬਾਕੀ ਸਾਰੀ ਮੇਰੀ ਜਿਹੜੀ ਫੈਮਿਲੀ ਹੈ ਛੋਟੀ ਜਿਹੀ, ਸਾਰਿਆਂ ਦਾ ਹੱਕ ਆ ਇਹਦੇ ਤੇ, ਤੇ ਬਾਕੀ ਮੈਂ ਬਹੁਤ ਖੁਸ਼ ਹਾਂ।
ਕੀ ਬੋਲੀ ਜਾਂਦੀ ਆ? ਘਰਦਿਆਂ ਦਾ ਵੀ ਹੱਕ ਆ, ਘਰਦਿਆਂ ਦਾ ਵੀ ਹੱਕ ਆ, ਤੇ ਘਰਦਿਆਂ ਦਾ ਹੱਕ ਹੋਣਾ ਹੀ ਆ। ਤੇਰੇ ਤੇ ਵੀ ਘਰਦਿਆਂ ਦਾ ਹੱਕ ਹੀ ਆ, ਤੇਰੀ ਮਾਂ ਹੀ ਕਰਾਉਂਦੀ ਜੋ ਵੀ ਕੁਝ ਕਰਾਉਂਦੀ ਆ, ਤੇ ਉਹਨਾਂ ਦਾ ਤੇ ਹੱਕ ਹੋਣਾ ਹੀ ਆ, ਉਹਨਾਂ ਦੀ ਵੀ ਤਾਂ ਮਿਹਨਤ ਲੱਗਦੀ ਆ। ਦੂਸਰੀ ਗੱਲ, ਤੂੰ ਕਹਿੰਦੀ ਮੇਰਾ ਡ੍ਰੀਮ ਆ, ਡ੍ਰੀਮ ਆ, ਇੱਕ ਤਾਂ ਤੇਰੇ ਡ੍ਰੀਮ ਹੀ ਨਹੀਂ ਪੂਰੇ ਹੁੰਦੇ, ਕਿੰਨੇ ਕੁ ਡ੍ਰੀਮ ਚੱਕੀ ਫਿਰਦੀ ਆ? ਸਾਨੂੰ ਵੀ ਯਾਰਾ ਦੱਸ, ਇੱਕ ਕਾਪੀ ਤੇ ਨਾ ਲਿਖ ਕੇ ਦੱਸ ਤੇਰਾ ਕਿਹੜਾ ਕਿਹੜਾ ਡ੍ਰੀਮ ਆ। ਭੱਜਣ ਵਾਲਾ ਡ੍ਰੀਮ ਵੀ ਤੇਰਾ ਪੂਰਾ ਹੋ ਗਿਆ ਤੇ ਆਉਣ ਵਾਲਾ ਡ੍ਰੀਮ ਵੀ ਤੇਰਾ ਪੂਰਾ ਹੋ ਗਿਆ ਤੇ ਮੁੰਡਿਆਂ ਨੂੰ ਆਪਣੇ ਝਾਂਸੇ 'ਚ ਫਸਾਉਣ ਵਾਲਾ ਵੀ ਤੇਰਾ ਡ੍ਰੀਮ ਪੂਰਾ ਹੋ ਗਿਆ, ਗਿਫਟ ਲੈਣ ਵਾਲਾ ਵੀ ਡ੍ਰੀਮ ਪੂਰਾ ਹੋ ਗਿਆ।
ਅਸੀਂ ਖੁਸ਼ ਸੀਗੇ, ਬਹੁਤ ਸਾਰਾ ਖੁਸ਼ ਸੀਗੇ ਅਸੀਂ, ਬਹੁਤ ਜਾਣੇ, ਸਾਰੀ ਫੈਮਿਲੀ ਖੁਸ਼ ਸੀ। ਮੈਂ ਬੈਠੀ ਹੋਈ ਸੀਗੀ ਤੇ ਮੈਂ ਵੀ ਉੱਠੀ, ਇਹਨਾਂ ਦੀ ਹੈਲਪ ਕਰਵਾਈ। ਸੋ ਕੱਲ੍ਹ ਵਾਲਾ ਮੇਰਾ ਵਲੌਗ ਬਹੁਤ ਵਧੀਆ ਬਣਿਆ ਸੀ, ਯਾਨੀ ਕਿ ਜਦੋਂ ਐਂਟਰੀ ਕੀਤੀ ਸੀਗੀ, ਤੇਲ ਚੋਇਆ ਸੀ ਸਾਰਾ, ਯਾਨੀ ਕਿ ਫੁੱਲੀ ਮੈਂ ਮਤਲਬ ਸ਼ੋਅ ਕਰਾਇਆ।
ਤੁਹਾਨੂੰ ਪਤਾ ਹੀ ਆ, ਜਦੋਂ ਘਰ ਬੈਠਿਆਂ ਫ੍ਰੀ ਤੁਹਾਨੂੰ ਗਿਫਟ ਮਿਲ ਜਾਣ ਤੇ ਖੁਸ਼ ਤਾਂ ਤੁਸੀਂ ਹੋਣਾ ਹੀ ਆ, ਹੋਰ ਤੁਹਾਨੂੰ ਕੀ ਚਾਹੀਦਾ ਵਾ? ਦੂਸਰੀ ਗੱਲ, ਓਏ ਫੁੱਲੀ ਫੁੱਲੀ ਕੀ ਹੁੰਦਾ ਏ?
ਮੇਰੀ ਛੋਟੀ ਜਿਹੀ ਮਿਸਟੇਕ ਕਰਕੇ ਮੈਂ ਉਹ ਪਬਲਿਕ ਨਹੀਂ ਕਰ ਸਕਦੀ। ਮੇਰੀ ਮਿਸਟੇਕ ਬਸ ਇਹੀ ਸੀ ਕਿ ਮੈਂ ਸੀਟ ਬੈਲਟ ਨਹੀਂ ਆਪਣੀ ਲਗਾਈ ਹੋਈ ਸੀ, ਤਾਂ ਡਰਾਈਵ ਸਮੇਂ ਇਹ ਤਾਂ ਕਰਨਾ ਚਾਹੀਦਾ ਨਾ। ਤਾਂ ਕੋਈ ਗੱਲ ਨਹੀਂ, don't worry, ਆਪਾਂ ਹੋਰ ਜ਼ਰੂਰ ਬਣਾਵਾਂਗੇ।
ਮੁਸ਼ਕਿਲ ਅਸੀਂ ਬੜੇ ਅੱਕੇ ਪਏ ਤੇਰੀ ਅੰਗਰੇਜ਼ੀ ਤੋਂ, ਅਸੀਂ ਇੰਨੇ ਜ਼ਿਆਦਾ ਅੱਕੇ ਪਏ ਆ ਨਾ। ਇੰਗਲਿਸ਼ ਨੂੰ ਤੂੰ ਹੱਥ ਘੱਟ ਮਾਰਿਆ ਕਰ, ਜੇ ਨਹੀਂ ਮੇਰੇ ਵਾਂਗੂ ਆਉਂਦੀ ਨਾ ਤਾਂ ਚੁੱਪ ਹੀ ਰਿਹਾ ਕਰ। Don't worry, ਇਹ ਕੀ ਹੁੰਦਾ ਏ? ਜੀ ਮੇਰੀ ਇੱਕ ਰਿਕੁਐਸਟ ਆ ਕਿ ਤੁਸੀਂ ਵੀਡੀਓ ਪੂਰੀ ਤਾਂ ਦੇਖ ਲੈਂਦੇ ਹੋ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।